P P T V Punjabi ਤੇ ਸਾਰੇ ਦਰਸ਼ਕਾਂ ਨੂੰ ਜੀ ਆਇਆਂ ਨੂੰ। ਅੱਜ ਦਾ ਸਾਡਾ ਵਿਸ਼ਾ ਹੈ ਸੋਸ਼ਲ ਮੀਡੀਆ ਅਤੇ ਪੰਜਾਬੀ। ਸੋਸ਼ਲ ਮੀਡੀਆ ਅੱਜ ਦੇ ਜ਼ਮਾਨੇ ਦਾ ਉਹ ਹਥਿਆਰ ਹੈ ਜਿਸ ਦਾ ਕੋਈ ਮੁਕਾਬਲਾ ਨਹੀਂ। ਕਿਤੇ ਵੀ ਵਾਪਰੀ ਘਟਨਾ ਮਿੰਟਾਂ ਵਿੱਚ ਹੀ ਸਾਰੇ ਸੰਸਾਰ ਵਿੱਚ ਫੈਲ ਜਾਂਦੀ ਹੈ। ਸੋਸ਼ਲ ਮੀਡੀਆ ਮਨੁੱਖ ਨੂੰ ਸੰਸਾਰ ਨਾਲ ਜੋੜਦਾ ਵੀ ਹੈ ਅਤੇ ਤੋੜਦਾ ਵੀ ਹੈ। ਇਹ ਬਹੁਤ ਸਾਰਿਆਂ ਨੂੰ ਮਾਨਸਿਕ ਤਣਾਅ ਦਿੰਦਾ ਵੀ ਹੈ ਅਤੇ ਮਾਨਸਿਕ ਤਣਾਅ ਤੋਂ ਮੁਕਤ ਵੀ ਕਰਦਾ ਹੈ। ਇਹ ਖੁਸ਼ੀਆਂ ਵੀ ਦਿੰਦਾ ਹੈ ਅਤੇ ਦੁੱਖ ਵੀ। ਇਸ ਨਾਲ ਬਹੁਤ ਸਾਰੇ ਰਿਸ਼ਤੇ ਜੁੜਦੇ ਵੀ ਨੇ ਅਤੇ ਰਿਸ਼ਤੇ ਟੁੱਟਦੇ ਵੀ ਨੇ। ਸੋਸ਼ਲ ਮੀਡੀਆ ਜਿੱਥੇ ਮਨੋਰੰਜਨ ਦਾ ਵਧੀਆ ਸਾਧਨ ਹੈ, ਉੱਥੇ ਨੌਜਵਾਨਾਂ ਨੂੰ ਉਕਸਾ ਕੇ ਗਲਤ ਪਾਸੇ ਤੋਰਨ ਦਾ ਸਾਧਨ ਵੀ ਹੈ। ਸੋਸ਼ਲ ਮੀਡੀਆ ਵਿੱਚ ਉਹ ਤਾਕਤ ਹੈ ਜਿਹੜੀ ਕਿਸੇ ਐਰੇ ਗੈਰੇ ਨੂੰ ਰਾਤੋਂ ਰਾਤ ਸਟਾਰ ਬਣਾ ਸਕਦੀ ਹੈ। ਬਹੁਤ ਸਾਰੇ ਪੰਜਾਬੀ ਨੌਜਵਾਨ ਇਸੇ ਦੀ ਵਰਤੋਂ ਕਰਕੇ ਆਮ ਲੋਕਾਂ ਦੇ ਹੀਰੋ ਬਣ ਬੈਠੇ, ਪਰ ਉਹਨਾਂ ਦੀ ਅਸਲੀ ਹਕੀਕਤ ਕੁਝ ਹੋਰ ਹੈ। ਕੁਝ ਕੁ ਅਖੌਤੀ ਅਣਖੀ ਪੰਜਾਬੀਆਂ ਨੇ ਸੁੱਖ ਰਤੀਏ ਵਰਗੇ ਬਦਜ਼ੁਬਾਨ ਨੌਜਵਾਨ ਨੂੰ ਇੰਨਾ ਹਿੱਟ ਕੀਤਾ ਕਿ ਉਹ ਚੌੜ ਚੌੜ ਵਿੱਚ ਹੀ ਗੁਨਾਹਾਂ ਦੀ ਦਲਦਲ ਵਿੱਚ ਧੱਸ ਗਿਆ। ਉਹ ਜਿਹੋ ਜਿਹਾ ਗੰਦ ਬਕਦਾ ਸੀ, ਉਹੋ ਜਿਹਾ ਸੁਣਨ ਵਾਲਿਆਂ ਨੇ ਉਸ ਨੂੰ ਹਿੱਟ ਕਰ ਦਿੱਤਾ। ਕੀ ਸਾਡਾ ਸਮਾਜ ਇੰਨਾ ਹੋਛਾ ਹੈ ਜੋ ਇਹੋ ਜਿਹਿਆਂ ਨੂੰ ਸਟਾਰ ਬਣਾ ਦਿੰਦਾ ਹੈ? ਇੱਕ ਨਹੀਂ, ਦੋ ਨਹੀਂ, ਪੂਰੇ ਪੰਜ ਲੱਖ ਫਾਲੋਅਰਸ ਵਾਲੇ ਸੁੱਖ ਰਤੀਏ ਨੇ ਪੰਜ ਲੱਖ ਰੁਪਏ ਲੈ ਕੇ ਇੱਕ ਔਰਤ ਦਾ ਕਤਲ ਕਰ ਦਿੱਤਾ ਅਤੇ ਕਾਨੂੰਨ ਦੇ ਲੰਬੇ ਹੱਥਾਂ ਨੇ ਉਸ ਨੂੰ ਦੁੱਖ ਰਤੀਆ ਬਣਾ ਦਿੱਤਾ। ਪਰ ਸੋਚਣ ਵਾਲੀ ਗੱਲ ਇਹ ਹੈ ਕਿ ਉਹ ਉਹ ਇਸ ਪਾਸੇ ਵੱਲ ਕਿਉਂ ਗਿਆ? ਕੀ ਸਿਰਫ ਫੋਕੀ ਬੱਲੇ ਬੱਲੇ ਅਤੇ ਲਗਜ਼ਰੀ ਜੀਵਨ ਜਿਊਣਾ? ਜ਼ਿਆਦਾਤਰ ਸੋਸ਼ਲ ਮੀਡੀਆ ਇਨਫਲੂਐਂਸਰ ਸ਼ੁਰੂ ਸ਼ੁਰੂ ਵਿੱਚ ਬਹੁਤ ਹਿੱਟ ਹੁੰਦੇ ਨੇ, ਪਰ ਬਾਅਦ ਵਿੱਚ ਇੱਕੋ ਜਿਹੇ ਕੰਟੈਂਟ ਦੇ ਕੇ ਬੋਰ ਹੋ ਜਾਂਦੇ ਨੇ। ਸੁੱਖ ਰਤੀਆ ਜਿਸ ਤਰ੍ਹਾਂ ਗਾਲਾਂ ਕੱਢਦਾ ਸੀ, ਧੀਆਂ ਭੈਣਾਂ ਦੀ ਬੇਇੱਜ਼ਤੀ ਕਰਦਾ ਸੀ ਅਤੇ ਮੰਦੀ ਭਾਸ਼ਾ ਵਰਤਦਾ ਸੀ। ਸ਼ੁਰੂ ਸ਼ੁਰੂ ਵਿੱਚ ਕੁਝ ਅਖੌਤੀ ਅਣਖੀ ਪੰਜਾਬੀਆਂ ਨੇ ਹਿੱਟ ਕੀਤਾ, ਪਰ ਛੇਤੀ ਹੀ ਬੋਰ ਹੋ ਗਏ। ਹੁਣ ਉਸ ਕੋਲ ਹੋਰ ਕੋਈ ਕੰਟੈਂਟ ਨਹੀਂ ਸੀ ਅਤੇ ਨਾ ਹੀ ਉਹ ਕਲਾਕਾਰ ਸੀ। ਉਹ ਆਪਣਾ ਰਹਿਣ ਸਹਿਣ ਇੰਨਾ ਉੱਪਰ ਲੈ ਗਿਆ ਸੀ ਕਿ ਉਸ ਲਈ ਵਾਪਸ ਪਰਤ ਕੇ ਆਉਣਾ ਔਖਾ ਸੀ। ਇਸ ਕਰਕੇ ਉਹ ਗੁਨਾਹਾਂ ਦੀ ਦੁਨੀਆ ਵਿੱਚ ਪ੍ਰਵੇਸ਼ ਕਰਦਾ ਹੈ। ਸੋਸ਼ਲ ਮੀਡੀਆ 'ਤੇ ਕਲਾ ਵਿਹੂਣੇ ਹਿੱਟ ਹੋਏ ਲੋਕ ਜ਼ਿਆਦਾਤਰ ਬਾਅਦ ਵਿੱਚ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ ਹਨ। ਸੋਸ਼ਲ ਮੀਡੀਏ ਨੇ ਮੁੱਖ ਮੰਤਰੀ ਨੂੰ ਹਿੱਟ ਕੀਤਾ। ਹਰ ਪਾਸੇ ਚਰਚਾ ਵਿੱਚ ਰਹਿਣ ਵਾਲੇ ਮੁੱਖ ਮੰਤਰੀ ਨੂੰ ਕੁਝ ਚਲਾਕ ਕਿਸਮ ਦੇ ਵਪਾਰੀਆਂ ਨੇ ਅਜਿਹਾ ਨਿਚੋੜਿਆ ਕਿ ਅੱਜ ਉਸ ਦੇ ਹਾਲਤ ਦੇਖ ਕੇ ਰੋਣਾ ਵੀ ਆਉਂਦਾ ਹੈ ਅਤੇ ਤਰਸ ਵੀ। ਸੋਨੂ ਸੀਤੋਵਾਲ ਵੀ ਇੱਕ ਹੋਰ ਨਾਂ ਹੈ। ਉਸ ਨੂੰ ਵੀ ਬਹੁਤ ਲੋਕਾਂ ਨੇ ਵਰਤਿਆ। ਵੇਖ ਲੈਣਾ, ਆਉਣ ਵਾਲੇ ਸਮੇਂ ਵਿੱਚ ਉਸ ਦਾ ਹਾਲ ਵੀ ਕੋਈ ਵਧੀਆ ਨਹੀਂ ਹੋਣਾ। ਭਾਬੀ ਰਣਜੀਤ ਕੌਰ ਨੂੰ ਵੀ ਪੰਜਾਬੀਆਂ ਨੇ ਬਹੁਤ ਹਿੱਟ ਕੀਤਾ। ਇੱਕ ਦੋ ਫਿਲਮਾਂ ਵਿੱਚ ਉਸ ਨੂੰ ਰੋਲ ਵੀ ਮਿਲਿਆ। ਨੀਟੂ ਸ਼ਟਰਾਂ ਵਾਲਾ ਵੀ ਇਸੇ ਕੜੀ ਦਾ ਇੱਕ ਹੋਰ ਨਾਂ ਹੈ। ਅਜਿਹੇ ਲੋਕਾਂ ਨੂੰ ਹਿੱਟ ਕਰਨ ਵਿੱਚ ਸਿਰਫ ਚੜ੍ਹਦਾ ਪੰਜਾਬ ਹੀ ਨਹੀਂ, ਲਹਿੰਦਾ ਪੰਜਾਬ ਵੀ ਕਿਸੇ ਤੋਂ ਘੱਟ ਨਹੀਂ। ਉਹਨਾਂ ਨੇ ਵੀ ਅਜਿਹੇ ਲੋਕਾਂ ਨੂੰ ਹਿੱਟ ਕੀਤਾ ਜਿਹੜੇ ਕਾਬਲ ਨਹੀਂ ਸਨ। ਕੁਝ ਤਾਂ ਉਹਨਾਂ ਵਿੱਚੋਂ ਜ਼ਿਹਨੀ ਤੌਰ 'ਤੇ ਵੀ ਫਿੱਟ ਨਹੀਂ ਸਨ।
ਰਾਣੇ ਨੇ ਜੋ ਕਹਿਣਾ ਸੀ ਸੋ ਕਹਿ ਦਿੱਤਾ ਵਰਗਾ ਡਾਇਲਾਗ ਬੋਲਣ ਵਾਲਾ ਉਹਨਾਂ ਦੀ ਹੀ ਦੇਣ ਹੈ। ਪੰਜਾਬੀਆਂ ਨੂੰ ਬੇਨਤੀ ਹੈ ਕਿ ਉਹਨਾਂ ਲੋਕਾਂ ਨੂੰ ਹਿੱਟ ਕਰੋ ਜੋ ਇਸ ਦੇ ਕਾਬਲ ਨੇ। ਨਾ ਕਾਬਲ ਲੋਕਾਂ ਨੂੰ ਹਿੱਟ ਕਰਕੇ ਤੁਸੀਂ ਉਹਨਾਂ ਦਾ ਸਵਾਰ ਤਾਂ ਕੁਝ ਨਹੀਂ ਰਹੇ, ਸਗੋਂ ਉਹਨਾਂ ਦੀ ਹਿੱਟ ਹੋਣ ਤੋਂ ਬਾਅਦ ਵਾਲੀ ਜ਼ਿੰਦਗੀ ਨੂੰ ਨਰਕ ਬਣਾ ਰਹੇ ਹੋ। ਮੁੱਖ ਮੰਤਰੀ ਉਦਾਹਰਨ ਸਾਡੇ ਸਾਹਮਣੇ ਹੈ। ਅਜਿਹੇ ਲੋਕਾਂ ਦੀ ਬਜਾਏ ਪੰਜਾਬੀਆਂ ਕੋਲ ਬਹੁਤ ਯੋਧੇ ਨੇ ਜਿਨ੍ਹਾਂ ਨੂੰ ਆਪਣਾ ਆਦਰਸ਼ ਬਣਾਇਆ ਜਾ ਸਕਦਾ ਹੈ। ਸਾਡੇ ਕੋਲ ਕਰਤਾਰ ਸਿੰਘ ਸਰਾਭਾ, ਭਗਤ ਸਿੰਘ, ਸ਼ਹੀਦ ਊਧਮ ਸਿੰਘ ਵਰਗੇ ਰੋਲ ਮਾਡਲ ਨੇ। ਪਰ ਦੁੱਖ ਦੀ ਗੱਲ ਇਹ ਹੈ ਕਿ ਅਸੀਂ ਸੁੱਖ ਰਤੀਏ ਅਤੇ ਸੋਨੂ ਸੀਤੋਵਾਲ ਵਰਗਿਆਂ ਨੂੰ ਹੀਰੋ ਬਣਾ ਕੇ ਪੇਸ਼ ਕੀਤਾ। ਪੰਜਾਬੀਓ, ਇਹ ਸਮਝਣ ਦੀ ਲੋੜ ਹੈ ਕਿ ਇਹਨਾਂ ਦੀਆਂ ਰੀਲਾਂ, ਸਟੋਰੀਆਂ ਜ਼ਿੰਦਗੀ ਹੋਰ ਹੈ ਤੇ ਅਸਲ ਜ਼ਿੰਦਗੀ ਦੀ ਹਕੀਕਤ ਹੋਰ। ਇਹ ਵੀ ਸੱਚਾਈ ਹੈ ਕਿ ਸੋਸ਼ਲ ਮੀਡੀਆ ਨੇ ਕਈ ਪ੍ਰਤਿਭਾਵਾਨ ਲੋਕਾਂ ਨੂੰ ਵੀ ਅੱਗੇ ਲੈ ਕੇ ਆਂਦਾ ਹੈ। ਪੰਜਾਬੀਓ, ਚੰਗਾ ਕੰਮ ਕਰਨ ਵਾਲਿਆਂ ਨੂੰ ਸਲਾਮ ਕਰਨੀ ਬਣਦੀ ਹੈ। ਤੁਸੀਂ ਸੁੱਖ ਰਤੀਏ ਵਰਗਿਆਂ ਨੂੰ ਹੀਰੋ ਮੰਨਦੇ ਹੋ ਜਾਂ ਚੰਗਾ ਕਰਨ ਵਾਲਿਆਂ ਨੂੰ, ਇਹ ਚੋਣ ਕਰਨੀ ਤੁਹਾਡੀ ਇੱਛਾ ਤੇ ਨਿਰਭਰ ਕਰਦਾ ਹੈ। ਇਸ ਤੋਂ ਤੁਹਾਡੀ ਸੋਝੀ ਦਾ ਵੀ ਅੰਦਾਜ਼ਾ ਲਾਇਆ ਜਾ ਸਕਦਾ ਹੈ। ਤੁਸੀਂ ਲੋਕ ਵੀ ਬਰਾਬਰ ਦੇ ਜ਼ਿੰਮੇਵਾਰ ਹੋ ਜੋ ਊਲ ਜਲੂਲ ਨੂੰ ਪ੍ਰਮੋਟ ਕਰਦੇ ਹੋ। ਸੁਪਨੇ ਲੈਣਾ ਕੋਈ ਗਲਤ ਨਹੀਂ, ਪਰ ਉਹਨਾਂ ਨੂੰ ਪ੍ਰਾਪਤ ਕਰਨ ਦਾ ਤਰੀਕਾ ਗਲਤ ਨਹੀਂ ਹੋਣਾ ਚਾਹੀਦਾ। ਸਗੋਂ ਸਹੀ ਤਰੀਕੇ ਨਾਲ ਸੁਪਨਿਆਂ ਦੀ ਪੂਰਤੀ ਕਰਨਾ ਮਾਣ ਵਾਲੀ ਗੱਲ ਹੈ। ਸੋ ਪੰਜਾਬੀਆਂ ਨੂੰ ਇਹ ਸਮਝਣ ਦੀ ਜ਼ਰੂਰਤ ਹੈ ਤੇ ਆਪਣੇ ਅੰਦਰ ਝਾਤੀ ਮਾਰਨ ਦੀ ਲੋੜ ਹੈ। ਸਾਡੀ ਇਹ ਵਿਚਾਰ ਚਰਚਾ ਕਿਸ ਤਰ੍ਹਾਂ ਦੀ ਲੱਗੀ, ਪੰਜਾਬੀ ਵਿੱਚ ਕਮੈਂਟ ਕਰਕੇ ਸੁਝਾਅ ਵੀ ਦੇਣੇ ਤੇ ਨਾਲ ਨਾਲ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਸ਼ੇਅਰ ਵੀ ਕਰਨਾ। ਫਿਰ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਧੰਨਵਾਦ।